ਸਾਧ ਸੰਗਤ ਜੀ, ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਾਹਰ ਵਾਲੇ ਦੇਸ਼ਾਂ ਤੋਂ ਆਉਣ ਵਾਲੀ ਸੰਗਤ ਲਈ ਦਰਬਾਰ ਸਾਹਿਬ ਦੇ ਕੋਲ NRI ਨਿਵਾਸ ਬਣਾ ਰਹੇ ਹਾਂ। ਆਪ ਜੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਪਾਓ।
ਕੀ ਤੁਸੀਂ ਯਕੀਨ ਦਿਵਾਉਂਦੇ ਹੋ ਕਿ ਸਾਨੂੰ ਉੱਥੇ ਕਮਰਾ ਮਿਲ ਜਾਇਆ ਕਰੇਗਾ, ਤਾਂ ਜੋ ਅਸੀਂ ਗੁਰੂ ਘਰਾਂ ਦੇ ਦਰਸ਼ਨ ਕਰ ਸਕੀਏ? ਬਿਲਕੁਲ, ਅਸੀਂ ਯਕੀਨ ਦਿਵਾਉਂਦੇ ਹਾਂ।
ਸਰਦਾਰ ਜੀ, ਸਾਨੂੰ ਇੱਕ ਕਮਰਾ ਚਾਹੀਦਾ ਹੈ। ਅਸੀਂ 2 ਦਿਨ ਗੁਰਪੁਰਬ ਲਈ ਆਏ ਹਾਂ।
ਕਮਰੇ ਨਹੀਂ ਹਨ ਜੀ।
ਕਮਰੇ ਸਾਰੇ ਬੁੱਕ ਹਨ?
ਹਾਂਜੀ, ਨਕੋਦਰ ਤੋਂ ਇੱਕ ਜਥਾ ਰੁਕਿਆ ਹੋਇਆ ਹੈ।
ਪਰ ਇਹ ਸਰਾਏ ਤਾਂ ਬਾਹਰਲੀ ਸੰਗਤ ਲਈ ਹੀ ਤਿਆਰ ਕੀਤੀ ਗਈ ਸੀ।
ਸਾਨੂੰ ਜਿਵੇਂ ਹੁਕਮ ਹੈ, ਉਵੇਂ ਹੀ ਕਰਨਾ ਪੈਂਦਾ ਹੈ ਜੀ।
ਮੈਨੇਜਰ ਸਾਹਿਬ, ਪਹਿਚਾਨਿਆ?
ਤੁਸੀਂ ਕੌਣ?
ਤੁਸੀਂ ਕੁਝ ਸਾਲ ਪਹਿਲਾਂ ਕੈਨੇਡਾ NRI ਨਿਵਾਸ ਲਈ ਪੈਸੇ ਲੈਣ ਆਏ ਸੀ। ਅੱਜ ਅਸੀਂ ਇੱਥੇ ਖੜ੍ਹੇ ਇਹਨਾਂ ਦੇ ਤਰਲੇ ਕਰ ਰਹੇ ਹਾਂ।
ਲਓ ਜੀ, ਤੁਹਾਡੇ ਕਮਰੇ ਦੀ ਚਾਬੀ।
ਹੁਣ ਕਮਰਾ ਕਿੱਥੋਂ ਆ ਗਿਆ? ਜੇ ਮੈਂ ਇਹਨੂੰ ਨਾ ਜਾਣਦਾ ਹੁੰਦਾ ਤਾਂ ਮੈਨੂੰ ਐਦਾਂ ਹੀ ਮੋੜ ਦੇਣਾ ਸੀ। ਤੁਹਾਨੂੰ ਕਿਸੇ ਦਾ ਡਰ ਭੈ ਨਹੀਂ, ਤੁਸੀਂ ਇੱਥੇ ਰੱਬ ਬਣ ਕੇ ਬੈਠੇ ਹੋ।
ਸਰਦਾਰ ਜੀ, ਚੁੱਪ ਕਰ ਜਾਓ। ਤੁਹਾਨੂੰ ਤੇ ਕਮਰਾ ਮਿਲ ਗਿਆ ਨਾ?
ਤੇ ਜੋ ਬਜ਼ੁਰਗ ਬੈਠੇ ਹਨ, ਉਹਨਾਂ ਨੂੰ ਵੀ ਐਦਾਂ ਹੀ ਤੋਰ ਦਿਓਗੇ?
ਉਹਨਾਂ ਨੂੰ ਵੀ ਦੇ ਦਿੰਦੇ ਹਾਂ। ਤੁਸੀਂ ਸ਼ਾਂਤ ਹੋ ਜਾਓ।
ਹੁਣ ਕਮਰੇ ਕਿੱਥੋਂ ਨਿਕਲ ਰਹੇ ਹਨ? ਭਾਵ ਤੁਸੀਂ ਲੋੜ ਦੇ ਬੰਦੇ ਮੁਤਾਬਕ ਨਹੀਂ, ਆਪਣੇ ਮਨ ਮੁਤਾਬਕ ਕਮਰਾ ਦਿੰਦੇ ਹੋ। ਸਾਨੂੰ ਹੁਣੇ ਰਜਿਸਟਰ ਦਿਖਾਓ, ਕਿੰਨੇ ਕਮਰੇ ਅਜੇ ਵੀ ਖਾਲੀ ਹਨ। ਵੇਖੋ ਵੀਰੋ, ਇੱਥੇ ਐਦਾਂ ਕੋਈ ਸੁਣਵਾਈ ਨਹੀਂ। ਹਾਂ, ਲੋਕਾਂ ਦਾ ਇਹ ਵਿਹਾਰ ਜਨਤਕ ਕਰੋ ਤਾਂ ਕਿ ਇਹਨਾਂ ਨੂੰ ਹੋਸ਼ ਆਵੇ। ਤੁਹਾਡੀ ਸ਼ਰਾਫਤ ਇਹਨਾਂ ਨੂੰ ਰਾਸ ਨਹੀਂ ਆਉਂਦੀ, ਇਹ ਮਨਮਾਨੀਆਂ ਕਰਦੇ ਨੇ।